ਗੁਰਪ੍ਰੀਤ ਕੌਰ ਆ, ਅਸੀਂ ਪਿੰਡ ਬਿਨਪਾਲਕੇ ਭੋਗਪੁਰ ਦੇ ਰਹਿਣ ਵਾਲੇ ਹਾਂ ਤੇ ਮੇਰੇ ਪਤੀ ਆ, ਇਹਨਾਂ ਦਾ ਐਕਸੀਡੈਂਟ ਹੋ ਗਿਆ ਪਿਛਲੇ 4 ਦਿਨ ਪਹਿਲਾਂ ਤੇ ਜਿਨ੍ਹਾਂ ਨੂੰ ਅਸੀਂ ਪਹਿਲਾਂ ਭੋਗਪੁਰ ਹਸਪੀਟਲ ਐਡਮਿਟ ਕਰਵਾਇਆ ਸੀ ਤੇ ਉੱਥੋਂ ਇਹਨਾਂ ਨੂੰ ਆਰਾਮ ਨਹੀਂ ਪਿਆ। ਇਹਨਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੋਣ ਦੇ ਕਾਰਨ ਅਸੀਂ ਇਹਨਾਂ ਨੂੰ ਸੀਟੀ ਸਕੈਨ ਇਹਨਾਂ ਦੀ ਕਰਵਾਈ, ਅਸੀਂ ਇਹਨਾਂ ਨੂੰ ਜਲੰਧਰ ਹਸਪੀਟਲ, ਅਰਮਾਨ ਹਸਪਤਾਲ ਇਹਨਾਂ ਨੂੰ ਦਾਖਲ ਕਰਵਾਇਆ। ਤੇ ਪਿਛਲੇ 4 ਦਿਨ ਤੋਂ ਅਸੀਂ ਇਹਨਾਂ ਦੇ ਜੋ ਵੀ ਇਹਨਾਂ ਦਾ ਸੀਗਾ ਟ੍ਰੀਟਮੈਂਟ, ਉਹ ਚੱਲ ਰਿਹਾ ਸੀਗਾ ਤੇ ਸਾਡੀ ਕੰਡੀਸ਼ਨ ਇੰਨੀ ਸਹੀ ਨਹੀਂ ਹੈਗੀ ਕਿ ਅਸੀਂ ਇਹਨਾਂ ਦਾ ਇਲਾਜ ਕਰਵਾ ਸਕੀਏ। ਤੇ ਮੇਰੀ ਇਹੀ ਰਿਕੁਐਸਟ ਆ ਸਭ ਨੂੰ, ਸੇਵਾ ਗਰੀਬ ਦੀ ਐਨਜੀਓ ਨੂੰ, ਕਿ ਮੇਰੇ ਪਤੀ ਨੂੰ ਅੱਜ ਹਸਪੀਟਲ ਤੋਂ ਡਿਸਚਾਰਜ ਮਿਲਣਾ ਆ ਤੇ ਸਾਡੀ ਹੈਲਪ ਕੀਤੀ ਜਾਵੇ, ਜੋ ਕਿ ਸਾਡੇ ਕੋਲ ਡਿਸਚਾਰਜ ਲਈ, ਸਾਡੇ ਕੋਲ ਪੇ ਕਰਨ ਲਈ ਉਹਨਾਂ ਨੂੰ ਪੈਸੇ ਨਹੀਂ ਹੈਗੇ। ਤੇ ਮੈਂ ਸਾਰਿਆਂ ਅੱਗੇ ਇਹ ਅਰਦਾਸ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਸੇਵਾ ਗਰੀਬ ਐਨਜੀਓ ਨੂੰ ਮੈਂ ਹੱਥ ਜੋੜ ਕੇ, ਅਸੀਂ ਪੂਰਾ ਪਰਿਵਾਰ ਉਹਨਾਂ ਅੱਗੇ ਹੱਥ ਜੋੜ ਕੇ।
ਜੈ ਸੇਵਾ ਗਰੀਬ ਦੀ। ਅੱਜ ਅਸੀਂ ਪਿੰਡ ਬਿਨਪਾਲਕੇ ਵਿੱਚ ਆਏ ਹਾਂ। ਪਿਛਲੇ ਦਿਨਾਂ ਦੇ ਵਿੱਚ ਇਹ ਮੇਰੇ ਭਾਜੀ ਹਰਜਿੰਦਰ ਕੁਮਾਰ ਜੀ ਦਾ ਐਕਸੀਡੈਂਟ ਹੋ ਗਿਆ ਸੀ ਔਰ ਕਾਫੀ ਜ਼ਿਆਦਾ ਸੀਰੀਅਸ ਸੀਗੇ। ਪਹਿਲਾਂ ਭੋਗਪੁਰ ਹਸਪੀਟਲ ਦੇ ਵਿੱਚ ਰੱਖਿਆ, ਉਸ ਤੋਂ ਬਾਅਦ ਜਲੰਧਰ ਲੈ ਕੇ ਗਏ। ਜਲੰਧਰ ਅਰਮਾਨ ਹਸਪਤਾਲ ਦੇ ਵਿੱਚ 3-4 ਦਿਨ ਇਹਨਾਂ ਨੂੰ ਰੱਖਿਆ ਗਿਆ ਔਰ ਇਹਨਾਂ ਨੇ ਰਮਨ ਭਾਜੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ, ਮੇਰੇ ਕੋਲ ਵੀ ਇਹਨਾਂ ਦੀ ਗੱਲਬਾਤ ਹੋਈ ਔਰ ਇਹ ਲੋੜਵੰਦ ਪਰਿਵਾਰ ਸੀ ਤੇ ਜੋ ਸਾਡੀ ਸੇਵਾ ਗਰੀਬ ਦੀ ਐਨਜੀਓ ਟੀਮ ਆ, ਜੋ ਜਿੰਨੇ ਵੀ ਨਾਲ ਜੁੜੇ ਹੋਏ ਆਪਣੀ ਨੇਕ ਕਮਾਈ ਦੇ ਵਿੱਚੋਂ ਥੋੜਾ ਥੋੜਾ ਕੱਢ ਕੇ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਆ ਜੋ ਇਲਾਜ ਤੋਂ ਵਾਂਝੇ ਹੁੰਦੇ ਸੀ। ਤੇ ਪਰ ਸਾਡੇ ਕੋਲ ਇਸ ਵੀਰ ਦੀ ਵੀ ਖਬਰ ਆਈ ਆ ਤੇ ਅੱਜ ਅਸੀਂ ਇਸ ਪਿੰਡ ਵਿੱਚ ਆਏ ਆ। ਇਹਨਾਂ ਨੇ ਲੋੜਵੰਦ ਪਰਿਵਾਰ ਸੀ, ਇੱਧਰ ਉੱਧਰੋਂ ਚੁੱਕ ਕੇ ਤਮਾਮ ਰਿਸ਼ਤੇਦਾਰਾਂ ਨੇ ਵੀ ਇਹਨਾਂ ਦੀ ਸੇਵਾ ਕੀਤੀ ਆ ਤੇ ਸੇਵਾ ਦੇ ਨਾਲ ਜੋ ਸਾਡੀ ਐਨਜੀਓ ਟੀਮ ਆ, ਸੇਵਾ ਗਰੀਬ ਦੀ ਐਨਜੀਓ ਟੀਮ ਅੱਜ ਵਾਸਤੇ ਦੇਣ ਜਾ ਰਹੇ ਆ। ਖੁਦਾਵੰਦ ਖੁਦਾ ਜਲਦ ਤੋਂ ਜਲਦ ਇਸ ਵੀਰ ਨੂੰ ਆਰਾਮ ਦੇਵੇ, ਤੰਦਰੁਸਤੀ ਦੇਵੇ। ਔਰ ਮੈਂ ਧੰਨਵਾਦ ਕਰਦਾ ਹਾਂ ਹੋਰ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਹਨ, ਜਿਨ੍ਹਾਂ ਜੋ ਇਲਾਜ ਤੋਂ ਵਾਂਝੇ ਹਨ, ਸਾਡੀ ਜੋ ਸੇਵਾ ਗਰੀਬ ਦੀ ਐਨਜੀਓ ਟੀਮ ਆ, ਜਿਨ੍ਹਾਂ ਤੱਕ ਵੀ ਇਹ ਵੀਡੀਓ ਜਾਊਗੀ, ਉਹ ਸਾਡੇ ਨਾਲ ਵੀ ਜੁੜਨ, ਆਪਣੀ ਨੇਕ ਕਮਾਈ ਦੇ ਵਿੱਚੋਂ ਉਹਨਾਂ ਲੋਕਾਂ ਤੱਕ ਅਸੀਂ ਜੋ ਇਲਾਜ ਤੋਂ ਵਾਂਝੇ, ਉਹਨਾਂ ਤੱਕ ਇਲਾਜ ਵਾਸਤੇ ਅਸੀਂ ਉਹਨਾਂ ਕੋਲ ਪਹੁੰਚੀਏ ਤੇ ਉਹਨਾਂ ਦਾ ਇਲਾਜ ਕਰਾਈਏ। ਤੇ ਅੱਜ ਅਸੀਂ ਇਸ ਪਿੰਡ ਵਿੱਚ ਆਏ ਆ, ਜੋ ਸਾਡੀ ਸੇਵਾ ਗਰੀਬ ਦੀ ਐਨਜੀਓ ਟੀਮ ਕੁਛ ਭੇਂਟ ਆ, ਉਹ ਇਹਨਾਂ ਨੂੰ ਦੇ ਰਹੇ ਆ। ਇਹ ਲਓ ਜੀ।